ਸਤਿ ਸ਼੍ਰੀ ਅਕਾਲ ਜਗਬਾਣੀ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਆਦਰਸ਼ ਜੋਤਨ ਲੋਕ ਸਭਾ ਹਲਕਾ ਫਰੋਈਪੁਰ ਤੋਂ ਉਮੀਦਵਾਰ ਛੇਰ ਸਿੰਘ ਕਬਾਇਆ ਦੇ ਜੱਦੀ ਪਿੰਡ ਕਬਾਇਆ ਪੋਲਿੰਗ ਬੂਥ ਤੇ ਖੜੇ ਹਾਂ ਵਰਕਾਂ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਅਮਨ ਅਮਾਨ ਨਾਲ ਇਹ ਵੋਟਾਂ ਪੈ ਰਹੀਆਂ ਨੇ 7 ਵਜੇ ਤੋਂ ਸ਼ੁਰੂ ਹੋਈਆਂ ਨੇ ਪ੍ਰਸ਼ਾਸਨ ਦੇ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਤੇ ਕੁਝ ਦੇਰ ਬਾਅਦ ਛੇਰ ਸਿੰਘ ਕਬਾਇਆ ਆਪਣੀ ਵੋਟ ਪਾਉਣ ਰਹੀ ਪਹੁੰਚ ਰਹੇ ਨੇ ਇਸ ਪੋਲਿੰਗ ਬੂਥ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਅੱਜ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ ਕਿ ਜੋ ਇਲੈਕਸ਼ਨ ਦਾ ਅੱਜ ਪੋਲਿੰਗ ਹੋ ਰਹੀ ਹੈ ਤੇ ਬੜੀ ਸ਼ਾਂਤੀਪੂਰਕ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਕਾਂਗਰਸ ਨੂੰ ਵੋਟ ਪਾ ਰਹੇ ਸੋ ਮੈਨੂੰ ਵਿਸ਼ਵਾਸ ਹੈ ਜਿਸ ਤਰ੍ਹਾਂ ਦਾ ਅੱਜ ਮੌਸਮ ਵੀ ਕੁਝ ਚੇਂਜ ਹੈ ਰਾਤ ਮਿਲੀ ਹੈ ਤੇ ਇੱਕ ਕਾਫੀ ਵੱਡੀ ਗਿਣਤੀ ਚ ਜਿਹੜੀ ਹੈ ਇਸ ਹਲਕੇ ਤੋਂ वोट पोल होगी

अंदर भी बिजी है। स्नेक तो नहीं एक नंबर की कितने होता है? हाँ, ऊपर आए। देख लीजिए कलेक्शन कैसा है? एक नंबर के पास। दो सौ पे जाता है? चलो।

Deep, deep, deep. okay hand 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 simple simple right. okay yeah thank you okay.